ਚਲੋ ਚੱਲੀਏ ਵੋਟ ਪਾਉਣ। ਘਰੋਂ ਤਾਂ ਬਣ ਕੇ ਗਾਹਾਂ ਦੇਖਦੇ ਆ ਜੇ ਉੱਥੇ ਬਣਾਉਣ ਦੇਣਗੇ। ਲਾਸਟ ਮਿੰਟ ਉਹਨੇ ਵੀ ਫੋਨ ਨਾਲ ਲੈ ਕੇ ਆਓ। ਚੋਰ ਛਿੱਪੇ ਬਣਾਵਾਂਗੇ, ਕੋਈ ਨਾ, ਸਟ੍ਰੀਕ ਵੀ ਤਾਂ ਪਾਉਣੀ ਆ।
ਆਹੋ।
ਚਲੋ ਜੀ।
ਚਲੋ।
ਆਏ।
ਤੁਸੀਂ ਨਹੀਂ ਜਾਣਾ।
ਬਹੁਤ ਧੁੱਪ ਆਉਂਦੀ ਇਹਦੇ ਨਹੀਂ, ਨਾਲ ਲੈ ਵੀ ਜਾਂਦੇ।
ਅਸੀਂ ਸਨੋ ਪੁੱਤ।
ਪਰਚੀ ਉੱਥੇ ਅੰਦਰ
ਹਾਏ ਹਾਏ।
ਵੀ ਚੱਕ ਲਵਾਂਗੀ, ਰੋਊਗੀ ਪੁੱਤ।
ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਵੀ ਗਰਮੀ ਬਹੁਤ ਪੈ ਰਹੀ ਆ। ਅੱਜ ਮੌਸਮ ਥੋੜਾ ਜਿਹਾ ਬੱਦਲਾਂ ਵਾਲਾ ਹੋਇਆ, ਕਣੀਆਂ ਆ ਗਈਆਂ ਹੁਣ, ਮੋਟੀਆਂ ਮੋਟੀਆਂ ਕਣੀਆਂ ਪੈ ਰਹੀਆਂ ਨੇ। ਗਰਮੈਸ਼ ਬਹੁਤ ਆ। ਬੱਦਲ ਤਾਂ ਕਾਫੀ ਆ ਪਰ ਲੱਗਦਾ ਨਹੀਂ ਵੀ ਪਊਗਾ। ਹਵਾ ਜਮਾ ਹੀ ਨਹੀਂ ਹੈਗੀ।
ਉੱਧਰ ਨੂੰ ਬੱਦਲ ਜ਼ਿਆਦਾ ਆ।
ਹਾਂ, ਉਧਰ ਨੂੰ ਬੱਦਲ ਬਹੁਤ ਆ।
ਆ ਲੱਗੀਆਂ ਤਾਂ ਹੋਈਆਂ ਨੇ ਹੋਰ ਵੀ, ਇਹ ਛੋਟੀਆਂ ਨੇ ਥੋੜੀਆਂ ਜਿਹੀਆਂ।
ਛੋਟੀਆਂ ਨੇ ਉਧਰ ਵੀ, ਉਹ ਛੋਟੀਆਂ ਨੇ।
ਹਾਂ।
ਹਜੇ ਦੋ ਤਿੰਨ ਦਿਨਾਂ ਚ ਹੋਣਗੀਆਂ ਤਾਂ।
Mummy back in the kitchen garden. ਬਸ ਕੁਛ ਘੰਟ ਕੁਛ ਘੰਟਿਆਂ ਲਈ ਹੋਆ।
ਹੋਰ ਛੋਟੀ ਲਈ ਫੋਨ ਨਾਲ ਖੋਲ ਕੇ ਦੇਖ ਲਓ। ਇੱਕ ਉਹ ਉੱਥੇ ਆ ਮੰਮੀ, ਆ ਉਹ ਸੀਗੀ, ਆਹ ਸੀਗੀ ਇੱਕ
ਦੋ ਨੇ ਉਹ ਪਰੇ ਦੋ ਨੇ। ਨਹੀਂ, ਇਹ ਛੋਟੀਆਂ ਤਾਂ ਬਹੁਤ ਨੇ।
ਬੜੀ।
ਪਰਸੋਂ ਪਰਸੋਂ ਨੂੰ ਨਹੀਂ, ਚੌਥੇ ਨੂੰ ਹੋ ਜਾਣਗੀਆਂ।
ਛੋਟੀਆਂ ਤਾਂ ਬਹੁਤ ਨੇ। ਉਹ ਪਹਿਲਾਂ ਪਾਣੀ ਦਾ ਵੀ ਚੱਕਰ ਪਿਆ।
ਆ ਮਾਲੀਆ ਆਇਆ ਸੀਗਾ, ਕਾਫਲਾ ਹੀ ਆ।
ਨਹੀਂ, ਇਹ ਹਰਜੀਤ ਮਾਲੀ।
ਅੱਛਾ।
ਮੌਸਮ ਵਧੀਆ ਹੋ ਗਿਆ ਵੀ।
ਉਹ ਪਰਾਂ ਵਾਲੀ ਨੂੰ ਦੇਖ ਲਓ ਖੋਲ ਕੇ।
ਬਾਪੂ ਨੂੰ ਵੀ ਲੈ ਦੇ ਵਿੱਚ ਹੀ, ਬਾਪੂ ਵੇਲੇ ਤੇ ਕੀ ਕਰਨਾ ਤੇ ਫਿਰ ਦੋ ਕੁ ਛੋਟੀਆਂ ਤੋੜ ਲਾਂਗੇ, ਜਿਹੜੀਆਂ ਮਾੜੀਆਂ ਨੇ ਤੇ ਬੜੀਆਂ ਲੱਗਣਗੀਆਂ, ਹਨਾ।
ਤੋੜਨੀਆਂ ਪੈਣਗੀਆਂ।
ਹੂੰ। ਛੋਟੀਆਂ ਵੀ ਲੈ ਲਵਾਂਗੇ।
ਹੁਣ ਅੱਜ ਪਾਣੀ ਆਉਂਦਾ ਏ, ਹੁਣ ਅੱਜ ਮੀਂਹ ਦਾ ਨਹੀਂ ਪਤਾ। ਜੇ ਤੇ ਤੀਜੇ ਦਿਨ ਤੋਂ ਵੱਧ ਦਿਨ ਲੰਘ ਜਾਂਦਾ।
ਆ ਭਰਿੰਡੀਆਂ ਹੁਣ ਤੂੰ ਜਸਤਾਨੇ ਪਾ ਕੇ ਤੋੜ ਲਈ ਫਿਰ।
ਕੱਲ ਨੂੰ ਤੋੜਾਂਗੇ।
ਨਹੀਂ, ਵੱਡੀਆਂ ਹੋ ਗਈਆਂ ਫਿਰ ਪੱਕ ਜਾਣਗੀਆਂ।
ਹਜੇ ਤਾਂ ਕੱਲ ਤੋੜ ਕੇ ਲੈ ਕੇ ਗਈ ਸੀ ਕਿਸੇ ਨੇ।
ਆਹ ਦੇਖ ਕਿੱਡੀ ਭਰਿੰਡੀ ਹੈ, ਇੱਕ ਇੱਕ ਆਓ।
ਲੈ ਜੀ ਕੋਈ ਨਾ ਫਿਰ।
ਹੂੰ।
ਉਹ ਆ
ਹੈਗੀ ਕੋਈ ਇਹਨਾਂ ਚ?
ਨਾ, this one ਸੀ।
ਸਮਾਰ ਕੇ ਫੋਲ ਕੇ ਦੇਖ ਲਓ ਫਿਰ।
ਛੋਟੀਆਂ ਹੀ ਨੇ ਉਰੇ ਵੀ।
ਸਾਰੀਆਂ ਛੋਟੀਆਂ ਹੀ ਨੇ। ਮੈਂ ਇਹਨਾਂ ਨੂੰ ਕਹਿੰਦੀ ਸੀ ਵੀ ਛੋਟੀਆਂ ਨੇ ਤੋਰੀਆਂ।
ਤਹੀਂ ਕਿਹਾ ਵੀ ਤੋਰੀਆਂ ਹੀ ਬਣਾ ਲਾਂਗੇ, ਹੋ ਜਾਣੀਆਂ ਨੇ।
ਮੈਂ ਤਾਂ ਕਹਿੰਦੀ ਆ ਭਰਿੰਡੀਆਂ ਹੈਗੀਆਂ ਨੇ, ਭਰਿੰਡੀਆਂ ਬਣਾ ਲਓ।
ਭਿੰਡੀਆਂ ਕਿਹੜਾ ਬਣਾਉਣ ਜੋਗੀਆਂ ਨੇ, ਉਹ ਵੀ ਮਾੜੀਆਂ ਜਿਹੀਆਂ ਨੇ।
ਨਹੀਂ,
ਇੰਨੀਆਂ ਕੁ ਹੋ ਜਾਣਗੀਆਂ।
ਲਓ ਵੀ, ਦੱਸੋ ਕੌਣ ਕੌਣ ਵੋਟ ਕਰਕੇ ਆਇਆ? ਮੰਮੀ, ਇੱਧਰ ਆਓ।
ਤੋਰੀ ਤਾਂ ਤੋੜ ਲੈ ਹੁਣ, ਤੜਾਤੀ ਅੱਧੀ ਨਾਲੇ। ਵੋਟ ਸਾਡੀ ਹਰਜੀਤ ਦੀ ਹਜੇ ਬਣੀ ਨੀ। ਮੈਂ ਤੇ ਹਰਮਨ ਪਾ ਕੇ ਆਏ, ਬਾਪੂ ਹੀ ਪਾ ਕੇ ਆਇਆ।
ਮੰਮੀ ਆ ਜਾ, ਤੈਨੂੰ ਕੰਮ।
ਬੋਈਏ ਚੱਕ ਕੰਮ, ਉਹ ਕੰਮ
ਸਾਰਾ ਟੱਬਰ ਤੋੜੀਆਂ ਤੋਂ ਤੋੜਦਾ ਫਿਰਦਾ, ਇੰਨੀਆਂ ਤਾਂ ਤੋਰੀਆਂ ਵੀ ਨਹੀਂ।
ਲੈ, ਆਪਣੇ ਜੋਗੀਆਂ ਤਾਂ ਹੋਏ ਗਈਆਂ।
ਲੱਭ ਲੁੱਭ ਕੇ ਹੋਏ ਜਾਣਗੀਆਂ।
ਹਾਂ, ਪੱਤੀਆਂ ਜਿਹੀਆਂ ਚ ਦਿਖਦੀਆਂ ਨਹੀਂ ਇਹ।
ਆ ਜਿਹੜੀ ਉਰੇ ਸੀਗੀ।
ਆ ਸੀਗੀ, ਇਧਰੋਂ ਇਧਰੋਂ ਦਿਖਦੀ ਆ, ਇਧਰੋਂ ਦਿਖਦੀ ਆ।
ਤੋੜਨੀ ਆ ਹਜੇ।
ਜਿਹੜੀਆਂ ਉੱਥੇ ਕਨੇ ਦੋ ਥੋੜੀਆਂ ਜਿਹੀਆਂ ਮੋਟ ਬੜੀਆਂ ਨੇ, ਉਹ ਵੀ ਤੋੜ ਲਓ। ਆ ਸੀਗੀ।
ਉਹ ਗੱਬੇ ਕਿੱਡਾ ਕਰੇਲਾ ਪਿਆ।
ਤੈਂ ਕੀ ਕਰਨਾ ਵਿੱਚ ਜਾ ਕੇ? ਹੂੰ ਇਹ ਕਹਿੰਦੀ ਆ ਮੈਂ ਕਿਉਂ ਵਾਂਝੀ ਰਹਿ ਜਾ।
ਸੀਸਾ ਬੋਈ, ਅਹ ਹਰਜੀਤ ਬੋਈਏ ਫੜਾਈ।
ਰੁੜ ਗਿਆ, ਰੁੜ ਗਿਆ।
ਆ ਚਾਚੇ ਕੇ ਘੁਮਾ ਕੇ ਲੈ ਕੇ ਆਵਾਂ, ਪੁੱਛ ਕੇ ਆਈਏ ਵੋਟ ਪਾਏ। ਆ ਜਾ।
ਹਜੇ ਕਿੱਥੇ
ਜਾ, ਨਿੱਕਰ ਨਹੀਂ ਪਾਈ ਵੀ ਇਹਦੇ।
ਕਿੱਥੇ ਕਤੀਰੇ ਤੋਰੀ?
ਆ ਸੀਗੀ ਮੰਮੀ। ਜਿਹੜੀਆਂ ਉਹ ਪਰਾਂ ਦੋ ਨੇ ਮੰਮੀ, ਮੈਂ ਕਹਿੰਦੀ ਉਹ ਵੀ ਤੋੜ ਲਓ।
ਹਾਂ,
ਉਹ ਮਾੜੀਆਂ ਜਿਹੀਆਂ ਉਹ ਹੋਈਆਂ ਵੀਆਂ ਨੇ। ਇੱਥੇ ਹੋਰ ਤਾਂ ਨਹੀਂ ਹੈਗੀ ਵਿੱਚ ਕੋਈ? ਅਸੀਸ, ਤੂੰ ਬਹਿ ਗਿਆ, ਕੁਛ ਕਰਦਾ ਏ? ਹੈਂ ਓਏ, ਕੁਛ ਕਰਦਾ ਤੂੰ? ਭੁੱਲ ਗਈ।
ਨਿਆਣਿਆਂ ਦਾ ਫਿਰ।
ਇੱਥੇ ਹੀ ਸੀਗੀਆਂ ਮੰਮੀ, ਉਹ ਦਿਖਦੀਆਂ ਨਹੀਂ।
ਇਹ ਤਾਂ ਬਾਲੀ ਛੋਟੀ, ਇਹਦੇ ਨਾਲ ਤਾਂ ਉੱਥੇ ਵਾਲੀਆਂ ਬੜੀਆਂ ਦੀ, ਮੈਂ ਤਾਂ ਇਹ ਵੀ ਤੋੜ ਲਈ।
ਇੰਨੀ ਛੋਟੀਆਂ ਜਿਹੀਆਂ ਨਹੀਂ, ਇੱਥੇ ਦੋ ਲੰਬੀਆਂ ਲੰਬੀਆਂ ਬੜੀਆਂ ਸੀਗੀਆਂ।
ਆਹੀ ਲੰਬੀ।
ਬਾਹਲੀਆਂ ਬਰੀਕ ਜੀਆਂ ਤਾਂ ਮੰਮੀ ਨਾ ਤੋੜੋ।
ਹਾਂ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਗਰਮੀ ਬਹੁਤ ਸੀਗੀ, ਅੱਜ ਹਵਾ ਚੱਲ ਰਹੀ ਹੈ, ਮੌਸਮ ਵਧੀਆ ਠੰਡਾ ਹੈ। ਗੁਰੂ ਅਸੀਸ ਖੇਡ ਰਿਹਾ ਵਿਹੜੇ 'ਚ। ਇੱਧਰ ਹੀ ਲਿਆਓ, ਇੱਧਰ ਲਿਆਓ, ਮੈਂ ਕੱਢਾਂ, ਲਿਆਓ ਮੈਂ ਕੱਢਾਂ। ਉਧਰ ਨੂੰ ਲੈ ਜਾਓ, ਉਧਰ ਨੂੰ ਦਰਵਾਜ਼ੇ ਵੱਲ ਨੂੰ। ਉਹ ਦੇ ਹੋ ਗਈ। ਚਲੋ ਚਲੋ ਚਲੋ। ਆਏ ਆਏ ਆਏ। ਗੁਰੂ ਅਸੀਸ ਆਪਣੀਆਂ ਮਸਤੀਆਂ ਕਰ ਰਿਹਾ। ਚੱਕ ਕੇ ਲੈ ਕੇ ਆਓ ਬਾਲ ਨੂੰ ਮੇਰੇ ਕੋਲ। ਆਓ ਦੇਖੋ, ਉਹ ਦੇ ਆ ਰਹੀ। ਆ ਜਾਓ। ਇਹਦੇ ਤੇ ਕਿਉਂ ਬੈਠਦਾ? ਇੱਧਰ ਬਹਿ ਜਾ ਕੇ ਉਰੇ ਮੇਰੇ ਕੋਲ, ਮੇਰੇ ਕੋਲ ਆ ਕੇ ਬੈਠ ਜਾ। ਕਿਵੇਂ ਦੀ ਜਗ੍ਹਾ ਲੱਭੀ ਹੈ ਬੈਠਣ ਨੂੰ? ਹੂੰ, ਠੀਕ ਹੋ ਕੇ ਬਹਿੰਦਾ।
ਅਸੀਸ, ਇੱਥੇ ਆ ਜਾਓ ਪੁੱਤ, ਉਰੇ ਆ ਕੇ ਮੇਰੇ ਕੋਲ ਬੈਠ ਜਾਓ। ਉਹ ਬਾਲ ਲੈ ਕੇ ਆਓ, ਬਾਲ। ਇੱਧਰ ਕਿੱਧਰ ਜਾਓਗੇ? ਆਹ ਦੇ ਬਾਲ ਪਈ, ਆਹ ਦੇਖੋ ਬਾਲ ਪਈ। ਬਾਲ ਲੈ ਕੇ ਆਓ, ਬਾਲ ਚੱਕ ਕੇ ਲੈ ਕੇ ਆਓ। ਕਿੱਥੇ ਆ ਬਾਲ? ਕੀ ਹੁੰਦਾ? ਹਵਾ ਨਾ ਖੜਕਦਾ ਪੁੱਤ, ਕੁਛ ਵੀ ਨਹੀਂ ਹੈਗਾ। ਉਰੇ ਬੈਠ ਜਾਓ, ਚੰਗਾ, ਬਹਿ ਜਾਓ, ਬੈਠ ਜਾਓ। ਹਾਂਜੀ, ਉਰੇ ਬਹਿ ਜਾਓ। ਨਹੀਂ, ਇਹਦੇ ਵਿੱਚ ਹੱਥ ਨਹੀਂ ਪਾਉਣਾ ਪੁੱਤ। ਨੋ, ਚੱਪਲਾਂ ਨਹੀਂ ਚੱਕਦੇ ਹੁੰਦੇ। ਹੂੰ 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 ਨੋ। ਆ ਮੂੰਹ ਕਿਵੇਂ ਲਵੇੜਿਆ? ਹੂੰ, ਕਿਵੇਂ ਫੇਸ ਗੰਦਾ ਕਰਿਆ ਆਪਣਾ? ਚਾਚੂ ਨਾਲ ਖੇਡਿਆ ਸੀਗਾ ਕਿ ਨੋ? ਖੇਡਿਆ ਨਹੀਂ? ਹਾਂਜੀ। ਨੋ ਅਸੀਸ, ਰੱਖ ਦੋ ਪੁੱਤੇ ਨੂੰ। ਹਾਂਜੀ, ਰੱਖ ਦੋ, ਰੱਖ ਦੋ, ਮਿੱਟੀ ਪੈ ਜਾਣੀ ਆ ਅੱਖਾਂ 'ਚ। ਹੁਣ ਇਹਦੇ ਉੱਪਰ ਪੈਣਾ ਨਹੀਂ ਉਰੇ। ਤੂੰ ਨਾ ਛੱਡੀ ਅਸੀਸ ਇਹਨਾਂ ਨੂੰ। ਦੇਖ ਲੈ, ਉੱਪਰੋਂ ਵੀ ਤੋੜ ਲਈ। ਹੁਣ ਤਾਂ ਰਹਿ ਗਿਣਮੀਆਂ ਹੀ ਗਈਆਂ, ਸਾਰੀਆਂ ਖਤਮ ਕਰਤੀਆਂ ਤੇ ਤੋੜ ਤੋੜ ਕੇ। ਤੈਨੂੰ ਮੱਖੀਆਂ ਲੱਗਣਗੀਆਂ। ਇਹ ਕੀ ਕਰਦਾ? ਹੂੰ, ਖੱਟੀ ਨਹੀਂ ਲੱਗਦੀ ਹੈ? ਹੂੰ, ਲੱਗਦੀ ਨਹੀਂ। ਹੂੰ, ਕਿਵੇਂ ਟੇਸਟ ਲੈ ਲੈ ਖਾਂਦਾ। ਖੱਟੀ ਨਹੀਂ, ਟੇਸਟੀ ਆ। ਖੱਟੀ ਆ। ਮੈਂ ਨਹੀਂ ਖਾਣੀ ਹੈਗੀ, ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ, ਤੁਸੀਂ ਉਹ ਖਾ ਲਓ।
ਛਿਲਕੇ ਨਾਲੇ ਮੈਂ ਨਹੀਂ ਖਾਣੀ ਪੁੱਤ, ਇਹ ਤਾਂ ਖੱਟੀ ਹੁੰਦੀ ਆ ਪੁੱਤ, ਤੂੰ ਕਿਉਂ ਖਾਈ ਜਾਨਾ? ਹਾਂ, ਨਾ ਖਾ, ਖੱਟੀ ਨਹੀਂ ਲੱਗਦੀ। ਲਿਆਓ ਮੈਂ ਸਿੱਟਦਾ ਫਿਰ, ਲਿਆਓ। ਖੱਟੀ ਕਿਉਂ ਖਾ ਰਿਹਾ ਸੀ ਉਹ? ਹੁਣ ਨਹੀਂ ਚੱਕਣੀ ਹੈਗੀ ਇਹ, ਛੱਡ ਦੋ ਨੀਚੇ ਗਿਰੀ ਵੀ। ਕਿਵੇਂ ਦੀ ਲੱਗੀ? ਟੇਸਟੀ ਸੀ? ਟੇਸਟੀ ਨਹੀਂ ਸੀ? ਅਸੀਸ, ਮੈਂ ਕੀ ਦੇ ਦਾਂ? ਹੁਣ ਹੋਰ ਵੀ ਲੈਣੀ ਆ? ਹਾਂ ਪੁੱਤ, ਖੱਟੀਆਂ ਤਾਂ ਹੈਗੀਆਂ ਨੇ ਉਹ, ਜੇ ਕੰਡੇ ਲੱਗੇ ਅੱਖ 'ਚ ਨਾ ਮਾਰ ਲਈ। ਹਾਂ, ਲਿਆਓ ਦੋ, ਲਓ। ਹੁਣ ਨੀਚੇ ਨਹੀਂ ਸਿੱਟਣੀ ਹੈਗੀ, ਉਰੇ ਬੈਠ ਕੇ ਖਾ ਲਓ। ਇੱਥੇ ਬੈਠ ਜਾਓ, ਫਿਰ ਖਾ ਲਓ। ਰੋਟੀ ਖਾ ਲਓ, ਖੱਟੀ ਨੂੰ ਕਿਉਂ ਖਾਂਦੇ ਹੋ ਇਹਨੂੰ? ਐਕਣੇ ਰੱਖ ਲਓ ਇਹਨੂੰ, ਫਿਰ ਖਾ ਲਿਓ। ਹੁਣ ਖਾ ਲਈ ਨਾ ਇੱਕ, ਇਹਨੂੰ ਫੇਰ ਖਾ ਲਿਓ। ਨਾ ਭੰਨੋ ਪੁੱਤ ਅਸੀਸ, ਨੋ।
ਹਾਂਜੀ। ਹਾਂਜੀ ਬਾਬਾ ਲੱਗ ਗਿਆ। ਚੰਗਾ, ਵਾਹਿਗੁਰੂ ਜੀ ਤਾਂ ਕਰ ਦੋ, ਵਾਹਿਗੁਰੂ ਜੀ ਤਾਂ ਕਰ ਦੋ। ਕਿਵੇਂ ਕਰਦੇ ਹੁੰਦੇ ਹੋ? ਵਾਹਿਗੁਰੂ। ਬਾਬਾ ਜੀ ਦਾ ਭੋਗ ਕਿਵੇਂ ਮਿਲਦਾ ਹੁੰਦਾ? ਬਾਬਾ ਜੀ ਦਾ ਭੋਗ, ਹੂੰ ਬਾਬਾ ਜੀ ਦਾ ਭੋਗ ਕਿਵੇਂ ਮਿਲਦਾ ਹੁੰਦਾ? ਬਾਬਾ ਜੀ ਦਾ ਭੋਗ ਕਿਵੇਂ ਮਿਲਦਾ ਹੁੰਦਾ? ਦੱਸਿਓ, ਕਿਵੇਂ ਲੈਂਦੇ ਹੁੰਦੇ ਹੋ ਭੋਗ? ਹੂੰ ਟਰੈਕਟਰ ਜਾਂਦਾ ਪੁੱਤ। ਬਾਬਾ ਜੀ ਦਾ ਭੋਗ ਕਿਵੇਂ ਲੈਂਦੇ ਹੁੰਦੇ ਹੋ? ਨਾ ਖਾ ਪੁੱਤ, ਇਹ ਬਹੁਤ ਖੱਟੀਆਂ ਹੁੰਦੀਆਂ ਨੇ, ਬਿਮਾਰ ਹੋ ਜਾਏਗਾ। ਦੱਸਿਓ, ਬਾਬਾ ਜੀ ਦਾ ਭੋਗ ਕਿਵੇਂ ਮਿਲਦਾ ਹੁੰਦਾ? ਏਦਾਂ? ਹਾਂ, ਵਾਹਿਗੁਰੂ। ਕਿਵੇਂ ਲੈਂਦਾ ਹੁੰਦਾ ਗੁਰੂ ਅਸੀਸ ਭੋਗ? ਹੂੰ ਕਿਵੇਂ ਭੋਗ ਲੈਂਦਾ ਹੁੰਦਾ ਬਾਬਾ ਜੀ ਤੋਂ? ਹੁਣ ਨੋਈ ਵੀ ਕਰਨੀ ਆ। ਹੂੰ ਲਓ ਜੀ, ਗੇਟ ਖੋਲ ਰਿਹਾ ਗੁਰੂ ਅਸੀਸ ਨੀਚਿਓਂ ਸਰੀਆ ਚੱਕ ਕੇ।
ਹੋਏ ਅਵਰ ਨਾ ਕੋਈ ਕਰ ਕਰ ਵੇਖਣ ਹੈ। ਜਾਣੈ ਸੋਈ ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਅਰਥ ਮਹਲਾ ਪਹਿਲਾ। ਸਰਗੁਣ ਕੀਆ ਮੱਥਾ ਪਾਣੀ ਬਾਸਨ ਕੀਆ। ਅੰਗਦ ਹੁਕਮ ਨਹੀਂ ਚੱਲਦਾ ਦੇਖਾਂ ਦਰਕਲੇ।